ਆਓ ਜੀ ਆਓ, ਭਾਈਓ ਤੇ ਭੈਣੋ ਆਓ, ਤਾਜ਼ੇ ਤਾਜ਼ੇ ਸੰਤਰੇ ਲੈ ਜਾਓ, ਆਓ ਆਓ ਆਓ। ਹਾ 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 ਹਾ। ਸਾਨੂੰ ਨੀ ਲੋੜ ਹੈਗੀ ਪੈਸੇ ਲਾ ਕੇ ਜੂਸ ਜਾਸ ਪੀਣ ਦੀ, ਸੰਤਰੇ ਖਾਣ ਦੀ, ਅਸੀਂ ਤਾਂ ਹੀ ਜੁਗਾੜ ਲਾ ਕੇ ਸੰਤਰੇ ਖਾ ਲਾਂਗੇ। ਹਾਂ, ਜਿਉਂਦੇ ਰਹਿਣ ਮੇਰੇ ਯਾਰ ਸੁੱਖਾ ਤੇ ਚੰਨੀ ਦਿਲਦਾਰ। ਉਹ ਲਿਆ ਫੜਾ ਯਾਰ ਛੇਤੀ ਛੇਤੀ ਚੰਨੀ।
ਵੇ ਬਾਈ, ਮੈਨੂੰ ਤਾਂ ਡਰ ਜਿਹਾ ਲੱਗੀ ਜਾਂਦਾ ਮੇਰੇ ਬਾਈ, ਜੇ ਆਪਾਂ ਫੜੇ ਗਏ, ਮੈਂ ਪਹਿਲੀ ਵਾਰੀ ਚੋਰੀ ਕੀਤੀ ਆ।
ਓ ਯਾਰ, ਅਸੀਂ ਕਿਹੜਾ ਹੁਣ ਰੋਜ਼ ਹੀ ਚੋਰੀਆਂ ਕਰਦੇ ਆ, ਤੂੰ ਡਰਨਾ, ਕੁਛ ਨਹੀਂ ਹੁੰਦਾ।
ਜੇ ਮੋਦੀ ਚਾਚਾ ਕਿਤੇ ਇੱਧਰ ਨੂੰ ਘੁੰਮ ਪਿਆ ਨਾ, ਝਾਕ ਪਿਆ, ਆਪਾਂ ਫੜੇ ਜਾਵਾਂਗੇ ਮੇਰੇ ਬਾਈ।
ਓ ਯਾਰ, ਉਹੀ ਡਰੀ ਜਾਂਦਾ, ਜੇ ਫੜੇ ਗਏ ਆਪਾਂ ਭੱਜਾਂਗੇ, ਛਿੱਤਰ ਪਰੇਡ ਭਾਂਤੇ ਦੀ ਹੋਊ, ਆਪਾਂ ਨੂੰ ਕੀ ਹੋ ਜੂ, ਆਪਾਂ ਚੱਕ ਕੇ ਸੰਤਰੇ ਭੱਜਾਂਗੇ। ਛੇਤੀ ਕਰ, ਛੇਤੀ ਕਰ। ਉਹ ਮੈਂ ਸਾਲਿਆਂ ਨੂੰ ਕਹੀ ਜਾਂਦਾ ਵੀ ਇਹ ਮੇਰੇ ਚੰਗੇ ਯਾਰ ਨੇ, ਇਹ ਮੈਨੂੰ ਫਸਾਉਣ ਨੂੰ ਫਿਰਦੇ ਨੇ, ਛਿੱਤਰ ਪਰੇਡ ਕਰਾਉਣ ਨੂੰ ਫਿਰਦੇ ਨੇ। ਹੈਂ, ਭੱਜ ਲਾ ਭਾਂਤਿਆ, ਭੱਜ ਲਾ, ਇਹ ਤਾਂ ਯਾਰ ਮਾਰ ਕਰਨ ਨੂੰ ਫਿਰਦੇ ਆ।